ਇਸ ਵਕਤ ਲੱਖੋਵਾਲ ਜੀ ਸਾਡੇ ਨਾਲ ਨੇ, ਟਰੈਕਟਰ ਰੈਲੀ ਚੱਲ ਰਹੀ ਹੈ ਤੇ ਆਖਿਰਕਾਰ ਇਹ ਕਹਿੰਦੇ ਕੀ ਨੇ, ਮੰਗਾਂ ਕੀ ਨੇ, ਕਿਉਂਕਿ ਆਪ ਵੀ ਟਰੈਕਟਰ ਚਲਾ ਰਹੇ ਨੇ, ਪਰ ਨਾਲ ਦੇ ਨਾਲ ਕਹਿੰਦੇ ਕੀ ਨੇ ਇਸ ਜਾਣਦੇ ਆ। ਇੱਕ ਵਾਰੀ ਲੱਖੋਵਾਲ ਜੀ ਸਾਡੇ ਨਾਲ ਨੇ। ਲੱਖੋਵਾਲ ਜੀ, ਕੀ ਕਹੋਗੇ ਤੁਸੀਂ?
ਉਹ ਅਠਾਈ ਤਰੀਕ ਨੂੰ ਮੀਟਿੰਗ ਤੋਂ ਬਾਅਦ ਦੱਸਾਂਗੇ।
ਇਸ ਵਕਤ ਲਾਈਵ ਹੋ। ਸਭ ਤੋਂ ਪਹਿਲਾਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਪੂਰੇ ਪੰਜਾਬ 'ਚ ਕੱਢਿਆ ਜਾ ਰਿਹਾ ਹੈ, ਮੁੱਖ ਮੰਗਾਂ ਕੀ ਨੇ ਤੇ ਕਾਰਨ ਕੀ ਹੈਗਾ?
ਅਸੀਂ ਜਾਂ ਮੋਰਚਾ ਜਿੱਤ ਕੇ ਆਏ ਸੀ, ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਆਏ ਸੀ। ਸਰਕਾਰ ਨੇ ਕੁਝ ਮੰਗਾਂ ਸਾਡੀਆਂ ਬਕਾਇਆ ਰਹਿ ਗਈਆਂ ਸੀ। ਸਰਕਾਰ ਨੇ ਕਹਿਤਾ ਸੀ ਵੀ ਅਸੀਂ ਥੋੜੇ ਟਾਈਮ ਤੁਹਾਡੀਆਂ ਮੰਗਾਂ, ਜਿਵੇਂ MSP ਦੀ ਮੰਗ ਸੀ, ਖਰੀਦ ਗਾਰੰਟੀ ਦੀ ਮੰਗ ਸੀ, ਉਹ ਸਾਡੀ ਅਧੂਰੀ ਰਹਿ ਗਈ ਸੀ, ਪਰ ਉਹ ਸਰਕਾਰ ਨੇ ਦੋ ਤਿੰਨ ਸਾਲ ਲੰਘ ਕੇ ਸਾਡੀ ਉਹ ਮੰਗ ਪੂਰੀ ਨਹੀਂ ਕੀਤੀ। ਤੇ ਫਿਰ ਸਾਨੂੰ ਕਹਿਤਾ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਜਿਹੜੀਆਂ ਤੁਹਾਡੀ ਆਮਦਨ ਦੁੱਗਣੀ ਕਰ ਦੇਵਾਂਗੇ। ਨਾ ਸਾਡੀ ਆਮਦਨ ਦੁੱਗਣੀ ਹੋਈ ਆ ਤੇ ਨਾ ਸਾਨੂੰ ਇਹ ਮੰਗਾਂ ਕੀਤੀਆਂ ਨੇ। ਉਸ ਤੋਂ ਬਾਅਦ ਸਾਡੀ ਕਰਜ਼ੇ ਮਾਫੀ ਦੀ ਗੱਲ ਸੀ। ਸਾਡੇ ਤੇ ਜਿਹੜਾ ਕਰਜ਼ਾ ਉਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਚੜ੍ਹਿਆ, ਕਿਉਂਕਿ ਸਾਨੂੰ ਭਾਅ ਨਹੀਂ ਮਿਲੇ। ਅਸੀਂ ਕਹਿੰਦੇ ਹਾਂ ਵੀ ਸਰਕਾਰ ਸਾਡੇ ਨਾਲ ਟੇਬਲ ਤੇ ਬੈਠ ਜਾਵੇ, ਉੱਨੀ ਸੌ ਛਿਆਹਠ ਸਤਾਹਠ ਦੇ ਹਿਸਾਬ ਨਾਲ ਸਾਡੇ ਨਾਲ ਬੈਠ ਕੇ ਹਿਸਾਬ ਹਿਸਾਬ ਕਰ ਲਵੇ, ਸਾਡੇ ਪੈਸੇ ਨਿਕਲ ਆਉਣਗੇ। ਪਹਿਲਾਂ ਪੂਰਨ ਤੌਰ ਤੇ ਸਾਡਾ ਕਰਜ਼ਾ ਸਰਕਾਰ ਮਾਫ ਕਰੇ, ਫਿਰ ਸਾਨੂੰ ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਤਿੰਨ ਹਜ਼ਾਰ ਤੋਂ ਉੱਪਰ ਕਣਕ ਦਾ ਰੇਟ ਮਿਲਦਾ ਉਹ ਦੇਵੇ। ਇਸ ਤਰ੍ਹਾਂ ਸਾਰੀਆਂ ਫਸਲਾਂ ਤੇ ਸਾਨੂੰ MSP ਦੀ ਗਾਰੰਟੀ ਦੇਵੇ ਤੇ ਸਾਡੇ ਬਜ਼ੁਰਗਾਂ ਨੂੰ ਜਿਹੜੀ ਪੈਨਸ਼ਨ ਆ ਦਸ ਹਜ਼ਾਰ ਰੁਪਇਆ ਮਹੀਨਾ।
ਲੱਖੋਵਾਲ ਜੀ, ਇੱਕ ਪਾਸੇ ਤਾਂ ਇੱਕ ਹੋਰ ਧਿਰ ਹੈ, ਉਹ ਕਹਿ ਰਹੀ ਹੈ ਅਸੀਂ ਤਾਂ ਦਿੱਲੀ ਮੋਰਚਾ ਲਾਵਾਂਗੇ, ਚੰਡੀਗੜ੍ਹ 'ਚ ਇੱਥੇ ਟਰੈਕਟਰ ਮਾਰਚ ਕੱਢਣ ਦਾ ਕੀ ਫਾਇਦਾ ਜਦ ਲੜਾਈ ਸਿੱਧਾ ਕੇਂਦਰ ਦੇ ਨਾਲ ਹੈ?
ਨਹੀਂ, ਅੱਗੇ ਵੀ ਜਿਹੜੇ ਅਸੀਂ ਮੋਰਚੇ ਲਾਏ ਆ ਸਾਰੇ ਟਰੈਕਟਰ ਮਾਰਚ, ਕਿਉਂਕਿ ਲੋਕਾਂ ਨੂੰ ਤਿਆਰ ਕਰਨਾ ਪੈਂਦਾ। ਲੋਕ ਜਦ ਇੱਥੋਂ ਨਹੀਂ ਤਿਆਰ ਹੋਣਗੇ ਤਾਂ ਦਿੱਲੀ ਕਿਵੇਂ ਲੈ ਕੇ ਜਾਵਾਂਗੇ? ਅੱਜ ਅਸੀਂ ਪਰਖ ਦੀ ਘੜੀ ਸੀਗੀ, ਲੋਕਾਂ ਨੂੰ ਲੋਕਾਂ ਨੇ ਦਿਖਾਤਾ ਵੀ ਜਿਵੇਂ ਐਸਕੇਐਮ ਆਵਾਜ਼ ਮਾਰੂਗਾ। ਅੱਜ ਅਸੀਂ ਬਾਈ ਪਲੱਸ ਪੰਜ ਸਤਾਈ ਜਿਹੜੀਆਂ ਜਥੇਬੰਦੀਆਂ, ਬੱਤੀ ਪਲੱਸ ਪੰਜ ਸੈਂਤੀ ਜਥੇਬੰਦੀਆਂ ਦੇ ਸਮੂਹ ਨੇ ਅਸੀਂ ਕਰ ਰਹੇ ਹਾਂ ਤੇ ਅੱਜ ਅਸੀਂ ਸੌ ਜਗ੍ਹਾ ਤੋਂ ਉੱਪਰ ਪੰਜਾਬ 'ਚ ਕਰ ਰਹੇ ਹਾਂ ਤੇ ਲੱਖਾਂ ਟਰੈਕਟਰ ਅੱਜ ਸੜਕ ਦੇ ਉੱਪਰ ਤੁਰਿਆ ਫਿਰਦਾ।
ਅੱਗੇ ਦਿੱਲੀ ਵੀ ਜਾਓਗੇ, ਦਿੱਲੀ ਵੀ ਕੋਈ ਤਿਆਰੀ ਚੱਲ ਰਹੀ ਹੈ, ਰਣਨੀਤੀ? ਕਿਉਂਕਿ ਤੁਹਾਡੇ ਕਿਸਾਨ ਆਗੂ ਕਹਿ ਰਹੇ ਨੇ ਕਿ ਇਹ ਤਾਂ ਟ੍ਰੇਲਰ ਸੀਗਾ, ਫਿਲਮ ਫਿਰ ਕਿੱਥੇ ਚੰਡੀਗੜ੍ਹ ਦੀ ਦਿਖਾਣੀ ਬਾਅਦ ਚ ਕਿ ਦਿੱਲੀ ਦਿਖਾਓਗੇ?
ਨਹੀਂ, ਉਹ ਅਸੀਂ ਅਠਾਈ ਤਰੀਕ ਨੂੰ ਇੱਕ ਮੀਟਿੰਗ ਲੁਧਿਆਣੇ ਵਿੱਚ ਹੋ ਰਹੀ ਹੈ ਐਸਕੇਐਮ ਦੀ, ਉਹ 'ਚ ਫੈਸਲਾ ਲਵਾਂਗੇ ਤੇ ਸੋਲਾਂ ਨੂੰ ਅਸੀਂ ਗ੍ਰਾਮੀਣ ਭਾਰਤ ਬੰਦ, ਪੇਂਡੂ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ, ਉਹਨੂੰ ਪੂਰਾ ਅਸੀਂ ਕਰਾਂਗੇ। ਅਗਲਾ ਜੋ ਸਾਡੀ ਐਸਕੇਐਮ ਦਿੱਲੀ 'ਚ ਮੀਟਿੰਗ ਹੋਊ, ਸਾਰੇ ਸੂਬਿਆਂ ਨਾਲ, ਇਕੱਲਾ ਪੰਜਾਬ ਨਹੀਂ ਲੜਾਈ ਲੜ ਸਕਦਾ, ਸਾਰੇ ਸੂਬਿਆਂ ਨਾਲ ਰਲ ਕੇ ਅਸੀਂ ਜਿਹੜੀ ਇਹ ਲੜਾਈ ਅਸੀਂ ਸੈਂਟਰ ਦੇ ਨਾਲ ਲੜਾਂਗੇ।
ਹੋ ਸਕਦਾ ਜਿਹੜੇ ਤੇਰਾਂ ਤਰੀਕ ਨੂੰ ਜਾਣਾ ਉਹਨਾਂ ਨਾਲ ਵੀ ਜਾ ਸਕਦੇ ਹੋ।
ਅਜੇ ਕੋਈ ਫੈਸਲਾ ਨਹੀਂ ਹੋਇਆ ਹੈਗਾ ਸਾਡਾ, ਕਿਉਂਕਿ ਅਜੇ ਉਹਨਾਂ ਦਾ ਇਕੱਲਿਆਂ ਦਾ ਫੈਸਲਾ, ਇਹ ਸਾਡਾ ਫੈਸਲਾ ਅਜੇ ਨਹੀਂ ਹੈਗਾ।
ਪੰਜਾਬ ਸਰਕਾਰ ਦੇ ਨਾਲ ਵੀ ਲੜਾਈ ਚੱਲ ਰਹੀ ਹੈ ਇਸ, ਕਿਉਂਕਿ ਦੋ ਫਰੰਟ
ਪੰਜਾਬ ਸਰਕਾਰ ਨੂੰ ਵੀ ਦਿਖਾਉਣ ਆਏ ਆ, ਪੰਜਾਬ ਸਰਕਾਰ ਨਾਲ ਅੱਗੇ ਵੀ ਲੜਾਈ ਆ। ਸਾਡੀਆਂ ਕੁਝ ਮੰਗਾਂ ਪੰਜਾਬ ਸਰਕਾਰ ਨੇ ਬਾਰਾਂ ਮੰਗਾਂ ਮੰਨ ਲਈਆਂ ਸੀ ਪਿਛਲੇ ਦਿਨੀ ਆ, ਉਹ ਅਸੀਂ ਕਿਹਾ ਵੀ ਪੂਰੀਆਂ ਕਰੋ, ਉਹਦਾ ਅਜੇ ਨੋਟੀਫਿਕੇਸ਼ਨ ਨਹੀਂ ਹੋਇਆ। ਪੰਜਾਬ ਸਰਕਾਰ ਨੂੰ ਵੀ ਅਸੀਂ ਕਹਿਣ ਆਏ ਆ ਵੀ ਤੁਸੀਂ ਉਹ ਪੂਰੀਆਂ ਕਰੋ, ਨਹੀਂ ਫਿਰ ਇਹ ਟਰੈਕਟਰ ਤੁਹਾਡੇ ਵੱਲ ਨੂੰ ਵੀ ਮੂੰਹ ਕਰਨਗੇ।
ਟਰੈਕਟਰ ਤੁਹਾਡੇ ਵੱਲ ਨੂੰ ਵੀ ਮੂੰਹ ਕਰਨਗੇ, ਯਾਨੀ ਪੰਜਾਬ ਵੱਲ ਵੀ ਮੂੰਹ ਕਰਨਗੇ, ਫਰੰਟ ਜਿਹੜੇ ਉਹ ਦੋ ਖੁੱਲਣਗੇ। ਪਰ ਫਿਲਹਾਲ ਦੇ ਲਈ ਇਹ ਜਾਣਕਾਰੀ ਦੇ ਰਹੇ ਸੀਗੇ ਕਿ ਆਖਿਰਕਾਰ ਕੀ ਕੁਝ ਮੰਗਾਂ ਰਹੀਆਂ ਨੇ, ਪਰ ਨਾਲ ਦੇ ਨਾਲ ਸਭ ਤੋਂ ਵੱਡੀ ਗੱਲ ਕਿ ਅੱਗੇ ਦੀ ਰਣਨੀਤੀ ਕੀ ਰਹਿਣ ਵਾਲੀ ਹੈ ਸੰਯੁਕਤ ਕਿਸਾਨ ਮੋਰਚੇ ਦੀ। ਕੈਮਰਾ ਪਰਸਨ ਜਤਿਨ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਮੋਹਾਲੀ।